ਇਹ ਈਸ਼ਵਰ ਸ਼ਿਵਜੀ ਭੰਡਾਰੀ, ਹਮਰੀ ਪ੍ਰੀਤ ਆਇਆ ਗਿਰਧਾਰੀ। ਸਾਧ ਸੰਗਤ ਜੀ, ਜਿਸ ਵੇਲੇ ਸੰਸਾਰ ਉੱਤੇ ਅੱਤਿਆਚਾਰ, ਅਧਰਮ, ਝੂਠ, ਬੇਈਮਾਨੀ ਆਦਿ ਵਿਕਾਰ ਬਹੁਤ ਜ਼ਿਆਦਾ ਵੱਧ ਚੁੱਕੇ ਸਨ, ਉਸ ਸਮੇਂ ਬਿਕਰਮੀ ਸੰਮਤ ਪੰਦਰਾਂ ਸੌ ਇਕਵੰਜਾ ਭਾਦੋਂ ਸੁਦੀ ਨੌਮੀ ਸ਼ੁਕਲ ਪੱਖ ਸ਼ੁੱਕਰਵਾਰ ਪੰਜ ਘੜੀਆਂ ਦਿਨ ਚੜ੍ਹੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਘਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਜਨਮ ਹੋਇਆ। ਆਪ ਜੀ ਦਾ ਜਨਮ ਸਥਾਨ ਕਸਬਾ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਹੈ। ਆਪ ਜੀ ਦੇ ਪ੍ਰਗਟ ਹੋਣ ਦੀ ਸ਼ੋਭਾ ਮਹਾਂਪੁਰਸ਼ਾਂ ਨੇ ਇਸ ਤਰ੍ਹਾਂ ਵਰਣਨ ਕੀਤੀ ਹੈ, ਉਹ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਮਸਤਕ ਚੰਦ ਸੁਵੇ ਸਿਰ ਗੰਗ, ਸੁੰਦਰ ਮੁਕਟ ਜਟਾਂ ਕੋ ਸੁਹਾਏ। ਸ਼੍ਰੀ ਮਨ ਮਹੇਸ਼ ਸ੍ਰੀ ਗਿਰਜੇਸ਼, ਕੈਲਾਸ਼ ਨਿਵੇਸ਼ ਵਿਭੂਤ ਰਿਮਾਏ। ਪਾਰਬਤੀ ਨਾਥ ਤ੍ਰਿਸ਼ੂਲ ਸੋ ਹਾਥ, ਅਨਾਥ ਕੇ ਨਾਥ ਸਦਾ ਸੁਖਦਾਈ। ਵਿਸ਼ਵ ਕੇ ਨਾਥ ਵਿਭੂਤ ਰਮਾਥ, ਸ੍ਰੀ ਚੰਦ ਸਰੂਪ ਪਰਿਓ ਕਲ ਆਏ। ਵਾਹਿਗੁਰੂ ਜੀ।